ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਦੁਪਹਿਰ ਤੱਕ ਦਿਨ ਗਿਆ ਮੁਹੰਮਦ, ਤੇ ਸ਼ਾਮ ਨੂੰ ਡੁੱਬ ਜਾਣਾ। ਤੇ ਬਾਗ ਬਹਾਰਾਂ ਤੇ ਗੁਲਜ਼ਾਰਾਂ, ਬਿਨ ਯਾਰਾਂ ਕਿਸ ਕਾਰੀ। ਯਾਰ ਮਿਲਣ ਦੁੱਖ ਜਾਣ ਹਜ਼ਾਰਾਂ, ਤੇ ਮੈਂ ਸ਼ੁਕਰ ਕਰਾਂ ਲੱਖ ਵਾਰੀ। ਮਸਜਿਦ ਢਾਹ ਦੇ, ਮੰਦਰ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ। ਇੱਕ ਬੰਦੇ ਦਾ ਦਿਲ ਨਾ ਢਾਵੀਂ, ਰੱਬ ਦਿਲਾਂ ਵਿੱਚ ਰਹਿੰਦਾ। ਤੇ ਭੁੱਖਿਆਂ ਦਾ ਨਾ ਮਜ਼ਹਬ ਕੋਈ, ਨਾ ਕੋਈ ਜ਼ਾਤਾਂ ਪਾਤਾਂ, ਨਾ ਕੋਈ ਇਸ਼ਕ ਪਿਆਰ ਮਸ਼ੂਕੀ, ਨਾ ਦਿਨ ਚੜ੍ਹਿਆ ਨਾ ਰਾਤਾਂ। ਤੇ ਇਹ ਦੁਨੀਆ ਇੱਕ ਚੱਕੀ ਯਾਰੋ, ਅਸੀਂ ਤੁਸੀਂ ਸਭ ਦਾਣੇ। ਮੌਤ ਨੇ ਇੱਕ ਦਿਨ ਸਭ ਨੂੰ ਖੜਨਾ, ਕੀ ਰਾਜੇ ਤੇ ਕੀ ਰਾਣੇ। ਤੇ ਬੈਠਾ ਹੋਵੇ ਜੇ ਸ਼ਾਹ ਇਨਾਇਤ ਅੱਗੇ, ਬੁੱਲ੍ਹਾ ਕਰਕੇ ਹਾਰ ਸ਼ਿੰਗਾਰ ਨੱਚੇ। ਕਿਉਂ ਨਾ ਪੱਥਰ ਵੀ ਪਿਘਲ ਕੇ ਮੋਮ ਹੋਵਣ, ਜਦੋਂ ਸਾਹਮਣੇ ਯਾਰ ਦੇ ਯਾਰ ਨੱਚੇ। ਤੇ ਜੁੜੇ ਤਾਲ ਨਾਲ ਤਾਲ ਤਾਂ ਨਾਚ ਹੁੰਦਾ, ਤੇ ਉਹ ਨਾਚ ਕਾਹਦਾ ਜੋ ਬੇਤਾਲ ਨੱਚੇ। ਤੇ ਬੁੱਲ੍ਹਾ ਇੱਕ ਦੇ ਅੱਗੇ ਨੱਚਿਆ ਸੀ, ਅੱਗੇ ਬੁੱਲ੍ਹੇ ਦੇ ਕਈ ਹਜ਼ਾਰ ਨੱਚੇ। ਬੈਠਾ ਹੋਵੇ ਜੇ ਸ਼ਾਹ ਇਨਾਇਤ ਅੱਗੇ, ਬੁੱਲ੍ਹਾ ਕਰਕੇ ਹਾਰ ਸ਼ਿੰਗਾਰ ਨੱਚੇ, ਬੁੱਲ੍ਹਾ ਕਰਕੇ ਹਾਰ ਸ਼ਿੰਗਾਰ ਨੱਚੇ। ਇਹ ਦੁਨੀਆ ਇੱਕ ਮੁਸਾਫਰ ਖਾਨਾ, ਇੱਕ ਆਵੇ ਤੇ ਇੱਕ ਜਾਵੇ। ਕਿਸ ਦੀ ਮਜ਼ਾਲ ਮੁਹੰਮਦ ਬਖਸ਼ਾ, ਜਿਹੜਾ ਇੱਥੇ ਪੱਕੇ ਡੇਰੇ ਲਾਵੇ। ਤੇ ਜਿਨ੍ਹਾਂ ਇਸ਼ਕ ਨਮਾਜ਼ਾਂ ਪੜ੍ਹੀਆਂ, ਉਹ ਕਦੀ ਨਹੀਂ ਮਰਦੇ। ਸ਼ੱਕ ਹੋਵੇ ਤਾਂ ਵੇਖ ਲੈ ਜਾ ਕੇ, ਮਜ਼ਾਰਾਂ ਤੇ ਦੀਵੇ ਬਲਦੇ, ਮਜ਼ਾਰਾਂ ਤੇ ਦੀਵੇ ਬਲਦੇ। ਮਿੱਠਾ ਮੇਵਾ ਬੇਰੀ ਦੇਵੇ, ਫਿਰ ਵੀ ਵੱਟੇ ਖਾਵੇ। ਸਬਰ ਬੇਰੀ ਦਾ ਵੇਖ ਮੁਹੰਮਦ, ਨੇਕੀਆਂ ਕਰਦੀ ਜਾਵੇ, ਨੇਕੀਆਂ ਕਰਦੀ ਜਾਵੇ। ਦੁਨੀਆ ਤੇ ਜੋ ਕੰਮ ਨਾ ਆਇਆ ਔਖੇ ਸੌਖੇ ਵੇਲੇ, ਉਸ ਬੇਮਤਲਬ ਸੰਗੀ ਕੋਲੋਂ ਬਿਹਤਰ ਅਸਾਂ ਯਾਰ ਅਕੇਲੇ, ਅਸਾਂ ਯਾਰ ਅਕੇਲੇ।
ਤੇ ਲੱਖਾਂ ਬੇਰ ਬੇਰੀ ਨੂੰ ਲੱਗਦੇ, ਕੁਝ ਝੜ ਜਾਂਦੇ ਨੇ ਕੱਚੇ। ਜਿਹੜੇ ਪੱਕੇ ਹੋਣ ਮੁਹੰਮਦ ਤੇ ਉਹੀਓ ਖਾਵਣ ਵੱਟੇ। ਨਾਲ ਅਸ਼ਨਾਈ ਨਾਲ ਮਲਾਹਾਂ, ਪੱਲੇ ਨਹੀਂ ਮਜ਼ਦੂਰੀ। ਕੌਣ ਲੰਘਾਏ ਪਾਰ ਬੰਦੇ ਨੂੰ ਤੇ ਜਾਣਾ ਕੰਮ ਜ਼ਰੂਰੀ। ਅਮਲਾਂ ਵਾਲੇ ਲੰਘ ਲੰਘ ਜਾਵਣ, ਕੌਣ ਚੜ੍ਹਾਵੇ ਮੈਨੂੰ। ਯਾਰ ਚੜ੍ਹਾ ਜੇ ਰਹਿਮਤ ਤੇਰੀ, ਹੱਥ ਪਕੜਾਏ ਮੈਨੂੰ। ਤੇ ਮਿੱਟੀ ਵਿੱਚੋਂ ਕੱਢ ਵਿਖਾਂਦਾ ਸੋਹਣੇ ਗੁੱਲ ਹਜ਼ਾਰਾਂ। ਕੱਖੋਂ ਚਾ ਉਚੇਰੇ ਕਰਦਾ, ਸਿਰੋਂ ਬੁਲੰਦ ਚਨਾਰਾਂ, ਸਿਰੋਂ ਬੁਲੰਦ ਚਨਾਰਾਂ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਦੇ ਨਾਲ ਜੁੜੇ ਰਹੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।